ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ Deepsahota। ਤੇ ਬਾਈ ਜੀ ਆਪਾਂ ਟੋਡਰਮੱਲ ਦੀ ਹਵੇਲੀ ਦੇ ਵਿੱਚ ਆਏ ਹਾਂ, ਜਾਣੀ ਕਿ ਪੁਰਾਣਾ ਜਿਵੇਂ ਮਹਿਲ ਸੀ ਇਹਨਾਂ ਦਾ ਟੋਡਰਮੱਲ ਦਾ, ਤੇ ਉਹਦੀਆਂ ਆਪਾਂ ਤੁਹਾਨੂੰ ਵਿਖਾ ਰਹੇ ਹਾਂ। ਪਹੁੰਚੇ ਆਪਾਂ ਅੱਜ। ਤੇ ਇਹ ਆ ਬਾਈ ਜੀ ਹਵੇਲੀ ਟੋਡਰਮੱਲ ਦੀ। ਹਾਂਜੀ ਬਾਈ, ਤੇ ਆਪਾਂ ਤੁਹਾਨੂੰ ਵਿਖਾ ਰਹੇ ਹਾਂ, ਤੇ ਕਿਉਂਕਿ ਅੱਗੇ ਐਂਟਰੀ ਨਹੀਂ ਹੈਗੀ ਆਪਣੀ, ਤੇ ਆਪਾਂ ਪਿੱਛੇ ਖੜੇ ਹਾਂ। ਤੇ ਤੁਸੀਂ ਦੇਖੋ, ਇਹ ਫਿਰ ਤਿਆਰ ਹੋ ਰਹੀ ਆ ਜਗ੍ਹਾ, ਤੇ ਇਹ ਸਾਰੀਆਂ ਪੁਰਾਣੀਆਂ। ਦੇਖੋ ਜੀ, ਇਹ ਬਾਈ ਜੀ ਪੁਰਾਣਾ ਮਹਿਲ ਆ, ਮਹਿਲ ਸੀਗਾ ਤੇ ਸੁਰੰਗਾਂ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਠੀਕ ਆ ਵੀਰ ਜੀ। ਕੰਮ ਫੇਰ ਚੱਲਣ ਦਿਆ, ਨਵਾਂ ਫੇਰ ਬਣੂਗਾ। ਜ਼ਮੀਨ ਮਿੱਟੀ ਵੀ ਬਹੁਤ ਪੁਰਾਣੀ ਆ ਇਹਨਾਂ ਦੀ। ਦੇਖੋ ਬਾਈ ਜੀ, ਵੇਖੋ ਜੀ ਅੰਦਰ ਦੇਖੋ, ਆਪਾਂ ਵੀ ਅੰਦਰ ਵੀ ਆਏ ਆ। ਅੰਦਰ ਇੱਧਰ ਵਾਲੀ ਸਾਈਡ ਤੇ ਦੇਖੋ, ਇਹ ਕਮਰੇ ਹੀ ਇਹਨਾਂ ਦੇ, ਜਿਵੇਂ ਮਹਿਲਾਂ ਜੀ। ਬਹੁਤ ਤਕੜਾ ਸਿਸਟਮ ਆ ਬਾਈ ਜੀ। ਤੇ ਆਪਾਂ ਆਏ ਆ, ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਠੀਕ ਆ ਜੀ। ਦੇਖੋ ਜੀ, ਕਿਆ ਬਾਤਾਂ ਜੀ। ਦੇਖੋ ਜੀ, ਪੁਰਾਣੇ ਰੱਖਣੇ ਬਣੇ ਹੋਏ ਦੇਖੋ, ਠੀਕ ਆ ਜੀ। ਤੇ ਛੱਤ ਵੀ ਦੇਖੋ ਉੱਪਰ ਕੰਨੇ ਨਾ ਹੋਣ। ਤੇ ਅੰਦਰ ਦੀਆਂ ਫੋਟੋਆਂ ਤਸਵੀਰਾਂ ਖਿੱਚ ਕੇ ਤੁਹਾਨੂੰ ਆਪਾਂ ਪੂਰੀ ਵੀਡੀਓ ਬਣਾ ਕੇ ਆਪਾਂ Deepsahota ਤਿੰਨ ਸੌ ਇੱਕ ਚੈਨਲ ਤੇ ਆਪਾਂ ਪਾ ਦੇਣੀ ਆ ਬਾਈ ਜੀ। ਤੇ ਤੁਸੀਂ ਦੇਖੋ ਜੀ, ਦੇਖੋ ਸੁਰਾਖ ਛੱਡੇ ਆ ਦੋ, ਪਤਾ ਨਹੀਂ ਸਰੀਏ ਸਰੀਏ ਪਾਏ ਇਹਨਾਂ ਵਿੱਚ। ਅੰਦਰ ਵਾਲੀ ਜਗ੍ਹਾ ਦੇਖੋ, ਇਹ ਵੀ ਮੋਰਚੇ ਮਾਰਚੇ ਆ ਬਾਈ ਜੀ। ਦੇਖੋ ਇਹ ਪੁਰਾਣਾ ਇਹ ਫਤਿਹਗੜ੍ਹ ਸਾਹਿਬ ਤੁਸੀਂ ਪਹੁੰਚੋਗੇ, ਦਰਸ਼ਨ ਕਰਨ ਆਓਗੇ ਜਦੋਂ, ਉਦੋਂ ਤੁਹਾਨੂੰ ਇਹ ਸਿਰਫ ਇੱਕ ਦੋ ਕਿਲੋਮੀਟਰ ਦੇ ਨਾਲ ਹੀ ਫਾਟਕ ਲੰਘਦੇ ਸਾਰੇ ਖੱਬੇ ਹੱਥ ਸੜਕ ਮੁੜਦੀ ਆ ਵੀਰ ਜੀ, ਤੇ ਉੱਥੇ ਤੁਸੀਂ ਵੇਖ ਸਕਦੇ ਜੋ। ਦੇਖੋ ਆ ਵੀ ਵੀਰ ਹੋਣੀ ਬੈਠੇ ਆ ਤੇ ਇਹ ਵੀ ਦੇਖਣ ਆਏ।
ਬਲੌਗ ਬਣਾਉਣਾ ਵੀਰ, ਬਲੌਗ।
ਵਾਲਿਆ ਗੱਲਾਂ ਦੱਸੀਆਂ ਵੀਰ ਨੂੰ।
ਹਾਂਜੀ ਬਾਈ, ਤੇ ਆਪਾਂ ਵੀ ਇੱਥੇ ਪਹੁੰਚੇ ਸੀ ਤੇ ਆ ਵੀਰ ਹੋਣੀ ਆਏ ਸੀ ਬੈਠੇ। ਵੀਰ ਜੀ ਕਿੱਥੋਂ ਆਏ ਆਪਾਂ?
ਆਪਾਂ ਤਰਨ ਤਾਰਨ, ਪਿੰਡ ਰਟੌਲ।
ਠੀਕ ਹੈ।
ਭਾਈ ਮਹਾਂ ਸਿੰਘ ਜੀ ਦਾ।
ਠੀਕ ਹੈ ਜੀ।
ਜਿੱਥੇ ਬਹੱਤਰ ਘੰਟੇ ਗੋਲੀ ਚੱਲੀ, ਮੁਕਾਬਲਾ ਹੋਇਆ ਹੈ।
ਠੀਕ ਹੈ ਜੀ।
ਬਾਬਾ ਮਾਣੋ।
ਤੇ ਅੱਗੇ ਕਿੱਥੇ ਜਾਣਾ ਤੁਸੀਂ ਹੁਣ?
ਹੁਣ ਅਸੀਂ ਜਾਣਾ ਅਨੰਦਪੁਰ ਸਾਹਿਬ।
ਅਨੰਦਪੁਰ ਸਾਹਿਬ।
ਹਾਂਜੀ।
ਠੀਕ ਹੈ ਜੀ। ਹੋਲਾ ਮਹੱਲਾ ਵੇਖ ਕੇ ਆਉਣਾ ਨਾ ਵੀਰ ਨਾਲ। ਤੇ ਠੀਕ ਹੈ ਜੀ, ਓਕੇ ਮਿਲ।